ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੀ ਟੈਕਸਟ ਬੁੱਕ ਤੇ ਸਵਾਲ ਕਰਨੇ ਸ਼ੁਰੂ ਕੀਤੇ ਸੀਗੇ, ਤਾਂ ਉਹਦੇ ਵਿੱਚ ਬੇਟਾ ਅਸੀਂ 1.3 ਐਕਸਰਸਾਈਜ਼ ਦੇ ਉੱਤੇ ਪਹੁੰਚੇ ਹੋਏ ਹਾਂ। ਉਹਦੇ 5 ਤੱਕ ਸਵਾਲ ਕਰ ਲਏ, ਹੁਣ 6 ਨੰਬਰ ਸਵਾਲ ਆ ਜਿਹੜਾ ਉਹ ਕਰਨ ਲੱਗੇ ਹਾਂ। ਤਾਂ ਧਿਆਨ ਦੇ ਨਾਲ ਦੇਖਣਾ ਹੈ ਬੇਟਾ ਕੀ ਕਹਿੰਦਾ ਪਿਆ। ਅੰਕਾਂ 6, 7, 8, 4 ਅਤੇ 1 ਨੂੰ ਵਰਤਦੇ ਹੋਏ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਲਿਖੋ। ਠੀਕ ਹੈ ਬੇਟਾ, ਤਾਂ ਇਹ 6 ਨੰਬਰ ਸਵਾਲ ਹੈਗਾ ਆ ਬੇਟਾ। ਇਹਦੇ ਵਿੱਚ ਅਸੀਂ ਕੀ ਕਰਨਾ, ਇੱਥੇ ਲਿਖ ਲੈਣਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ। ਠੀਕ ਹੈ ਬੇਟਾ, ਤਾਂ ਪੰਜ ਅੰਕਾਂ ਦੀ ਬੇਟਾ ਵੱਡੀ ਤੋਂ ਵੱਡੀ, ਪਹਿਲਾਂ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ। ਪਹਿਲਾਂ ਬੇਟਾ ਅਸੀਂ ਜਦੋਂ ਵੱਡੀ ਤੋਂ ਵੱਡੀ ਸੰਖਿਆ ਲਿਖਣੀ ਹੈ ਤਾਂ ਵੱਡੀ ਸੰਖਿਆ ਉਹ ਕਿਵੇਂ ਲਿਖਣੀ ਹੈ? ਸਭ ਬੇਟਾ ਅਸੀਂ ਜਿਹੜਾ ਹੈਗਾ ਇਕਾਈ ਸਥਾਨ ਤੇ ਸਭ ਤੋਂ ਛੋਟਾ ਅੰਕ ਲਿਖਾਂਗੇ ਵੱਡੀ ਸੰਖਿਆ ਲਿਖਣ ਲਈ। ਠੀਕ ਹੈ, ਇਕਾਈ ਸਥਾਨ ਤੇ ਸਭ ਤੋਂ ਛੋਟਾ ਅੰਕ ਕਿਹੜਾ? 1 ਆ ਜਾਊਗਾ ਬੇਟਾ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਉਦੋਂ ਵੱਡਾ 4 ਦਹਾਈ ਸਥਾਨ ਤੇ ਆ ਗਿਆ, ਫਿਰ ਉਦੋਂ ਵੱਡਾ 7, ਠੀਕ ਹੈ, ਸੌਰੀ ਉਹ 4, 1 4, ਉਦੋਂ ਬਾਅਦ ਦੇ ਵਿੱਚ ਬੇਟਾ 6 ਆਊਗਾ, 1 4 6, ਫਿਰ ਉਦੋਂ ਬਾਅਦ ਦੇ ਵਿੱਚ 7 ਬੇਟਾ, ਤੇ ਲਾਸਟ ਦੇ ਉੱਤੇ ਸਭ ਤੋਂ ਵੱਡੇ ਸਥਾਨ ਤੇ ਸਭ ਤੋਂ ਵੱਡਾ ਅੰਕ 10,000 ਤੇ 8 ਆਊਗਾ। ਤਾਂ ਇਹ ਬਣ ਗਈ ਬੇਟਾ 87,641 ਵੱਡੀ ਸੰਖਿਆ। ਫਿਰ ਬੇਟਾ ਅਸੀਂ ਲਿਖਾਂਗੇ ਛੋਟੀ ਸੰਖਿਆ। ਛੋਟੀ ਸੰਖਿਆ ਲਿਖਣ ਦੇ ਲਈ ਬੇਟਾ ਇਕਾਈ ਸਥਾਨ ਤੇ ਸਭ ਤੋਂ ਵੱਡਾ ਅੰਕ ਅਸੀਂ ਲਿਖ ਦਵਾਂਗੇ। ਸਭ ਤੋਂ ਵੱਡਾ ਅੰਕ 8 ਆ ਗਿਆ, ਫਿਰ ਉਦੋਂ ਛੋਟਾ 7, ਫਿਰ ਉਦੋਂ ਛੋਟਾ 6, ਫਿਰ ਉਦੋਂ ਛੋਟਾ 4, ਫਿਰ ਉਦੋਂ ਛੋਟਾ 1। ਠੀਕ ਹੈ ਬੇਟਾ, ਤਾਂ ਇਹ ਬਣ ਗਿਆ 14,678। ਵੱਡੀ ਤੋਂ ਵੱਡੀ ਸੰਖਿਆ ਬਣ ਗਈ 87,641 ਤੇ ਛੋਟੀ ਤੋਂ ਛੋਟੀ ਸੰਖਿਆ ਬਣ ਗਈ 14,678। ਇਹ ਸੀਗਾ ਬੇਟਾ ਸਵਾਲ ਨੰਬਰ 6। ਹੁਣ ਬੇਟਾ ਆਪਾਂ ਕਰਦੇ ਹਾਂ ਸਵਾਲ ਨੰਬਰ 7। 6 ਨੰਬਰ ਇੱਥੇ ਪੂਰਾ ਹੋ ਗਿਆ। ਸਵਾਲ ਨੰਬਰ 7 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ 5, 8, 3, 0 ਤੇ 9 ਨੂੰ ਵਰਤਦੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ ਲਿਖੋ। ਇੱਥੇ ਫਿਰ ਬੇਟਾ ਵੱਡੀ ਤੋਂ ਵੱਡੀ ਸੰਖਿਆ ਉਸੇ ਤਰ੍ਹਾਂ ਹੀ ਵੱਡੀ ਤੋਂ ਵੱਡੀ ਸੰਖਿਆ ਲਿਖਣ ਦੇ ਲਈ ਬੇਟਾ ਇੱਧਰਲੇ ਸਥਾਨ ਤੇ ਇਕਾਈ ਸਥਾਨ ਤੇ ਸਭ ਤੋਂ ਵੱਡਾ, ਸਭ ਤੋਂ ਛੋਟਾ ਅੰਕ ਲਿਖਾਂਗੇ ਇਕਾਈ ਸਥਾਨ ਤੇ। ਠੀਕ ਹੈ, ਇਕਾਈ ਸਥਾਨ ਤੇ ਅਸੀਂ ਲਿਖਾਂਗੇ ਬੇਟਾ 0, ਫਿਰ ਉਦੂੰ ਬਾਅਦ ਚ ਉਦੂੰ ਵੱਡਾ ਅੰਕ 3 ਦਹਾਈ ਸਥਾਨ ਤੇ ਆ ਗਿਆ, ਠੀਕ ਹੈ, ਉੱਤੇ ਇਕਾਈ ਦਹਾਈ ਲੱਗੇ ਹੋਏ ਆ। ਫਿਰ ਉਦੂੰ ਬਾਅਦ ਚ ਉਦੂੰ ਵੱਡਾ ਅੰਕ, 3 ਤੋਂ ਬਾਅਦ ਦੇ 3 ਤੋਂ ਵੱਡਾ ਅੰਕ ਆ ਜਾਂਦਾ 5, ਫਿਰ ਉਦੂੰ ਵੱਡਾ ਅੰਕ 8, ਫਿਰ ਉਦੂੰ ਵੱਡਾ ਅੰਕ 9। ਇਹ ਬਣ ਗਿਆ ਬੇਟਾ 98,530। ਇਹ ਵੱਡੀ ਤੋਂ ਵੱਡੀ ਸੰਖਿਆ ਹੈ। ਹੁਣ ਬੇਟਾ ਅਸੀਂ ਲਿਖਾਂਗੇ ਛੋਟੀ ਤੋਂ ਛੋਟੀ ਸੰਖਿਆ। ਛੋਟੀ ਸੰਖਿਆ ਲਿਖਣ ਦੇ ਲਈ ਅਸੀਂ ਕੀ ਕਰਾਂਗੇ ਬੇਟਾ? ਇਹਦੇ ਇਕਾਈ ਸਥਾਨ ਤੇ ਸਭ ਤੋਂ ਵੱਡਾ ਅੰਕ ਲਿਖਾਂਗੇ, ਠੀਕ ਹੈ ਬੇਟਾ। ਸਭ ਤੋਂ ਵੱਡਾ ਅੰਕ ਆ ਗਿਆ 9। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਕਿਹੜਾ ਅੰਕ ਆਊਗਾ? 9। ਉਦੂੰ ਬਾਅਦ ਉਦੂੰ ਛੋਟਾ ਅੰਕ, ਉਦੂੰ ਛੋਟਾ, 9 ਤੋਂ ਛੋਟਾ ਕਿਹੜਾ ਹੈਗਾ? 8। ਫਿਰ ਉਦੂੰ ਛੋਟਾ 5, ਫਿਰ ਉਦੂੰ ਛੋਟਾ 3। ਬੇਟਾ ਫਿਰ 3 ਨਹੀਂ ਲਿਖਾਂਗੇ, ਕਿਉਂਕਿ ਜੇ ਸਭ ਤੋਂ ਛੋਟਾ 0 ਇੱਧਰ ਆ ਗਿਆ ਤਾਂ ਫਿਰ ਇਹ 0 ਦੀ ਤਾਂ ਕੋਈ ਵੈਲਿਊ ਨਹੀਂ ਰਹਿ ਜਾਂਦੀ ਖੱਬੇ ਹੱਥ, ਹੈ ਨਾ? 0 ਗਿਣਤੀ 'ਚ ਨਹੀਂ ਆਊ, ਫਿਰ ਇਹ 4 ਅੰਕਾਂ ਦੀ ਸੰਖਿਆ ਬਣ ਜੂਗੀ। ਇਸ ਕਰਕੇ ਬੇਟਾ 0 ਦਾ ਕਨਸੈਪਟ ਸਮਝਾਉਣਾ ਸੀ ਵੀ ਆਹ ਜਿਹੜਾ 3 ਹੈਗਾ ਆ, ਇਹ 0 ਪਹਿਲਾਂ ਲਿਖੀ ਜਾਊਗੀ, ਫਿਰ 3 ਲਿਖਿਆ ਜਾਊਗਾ। ਗੱਲ ਸਮਝ ਲੱਗ ਗਈ ਬੇਟਾ? ਜੇ ਅਸੀਂ 0 ਇੱਧਰ ਕਰ ਦਿੰਦੇ ਤਾਂ ਇੱਧਰ 0 ਦੀ ਕੋਈ ਕੀਮਤ ਨਹੀਂ ਸੀ ਰਹਿਣੀ, ਇਹ ਸੰਖਿਆ 3599 ਬਣ ਜਾਣੀ ਸੀ। ਪਰ ਹੁਣ ਇਹ 5 ਅੰਕਾਂ ਦੀ ਸੰਖਿਆ ਬਣ ਗਈ 30,589। ਇਹ ਸੀਗਾ ਬੇਟਾ ਸਵਾਲ ਨੰਬਰ 7। ਤੇ ਹੁਣ ਬੇਟਾ ਆਪਾਂ ਇਹਦਾ ਲਾਸਟ ਸਵਾਲ ਨੰਬਰ 8 ਕਰਦੇ ਹਾਂ। ਸਵਾਲ ਨੰਬਰ 8 ਨੂੰ ਧਿਆਨ ਦੇ ਨਾਲ ਦੇਖੋ ਤੁਸੀਂ ਕੀ ਕਹਿੰਦਾ ਪਿਆ। ਇਹ ਕੰਪਲੀਟ ਹੋ ਗਿਆ। ਸਵਾਲ ਨੰਬਰ 8 ਦੇ ਵਿੱਚ ਕੀ ਕਹਿੰਦਾ? ਕਹਿੰਦਾ ਵੱਖ-ਵੱਖ ਅੰਕਾਂ ਦਾ ਪ੍ਰਯੋਗ ਕਰਕੇ 5 ਅੰਕਾਂ ਦੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ ਲਿਖੋ। ਬੇਟਾ ਵੱਡੀ ਸੰਖਿਆ ਲਿਖਣ ਦੇ ਲਈ ਅਸੀਂ ਸਭ ਤੋਂ ਵੱਡੇ ਅੰਕ ਪ੍ਰਯੋਗ ਕਰਾਂਗੇ, ਠੀਕ ਹੈ। ਵੱਡੀ ਸੰਖਿਆ ਦੇ ਲਈ ਕਿਹੜੇ ਅੰਕ ਪ੍ਰਯੋਗ ਕਰਾਂਗੇ? 9, 8, 7, 6, 5। ਇਹ ਬੇਟਾ ਵੱਡੀ ਤੋਂ ਵੱਡੀ ਸੰਖਿਆ ਲਿਖਣ ਦੇ ਲਈ ਆਹ ਅੰਕ, ਸਭ ਤੋਂ ਵੱਡੇ ਅੰਕ ਵਰਤਣੇ ਆਪਾਂ, ਠੀਕ ਹੈ, 9, 8, 7, 6, 5। ਤੇ ਛੋਟੀ ਤੋਂ ਛੋਟੀ ਸੰਖਿਆ ਲਿਖਣ ਦੇ ਲਈ ਅਸੀਂ ਅਲੱਗ ਅੰਕ ਵਰਤਣੇ ਆ। ਉਹਦੇ ਲਈ ਕਿਹੜੇ ਅੰਕ ਵਰਤਾਂਗੇ ਅਸੀਂ? ਉਹਦੇ ਲਈ ਵਰਤਾਂਗੇ 0, 1, 2, 3 ਤੇ 4, ਠੀਕ ਹੈ। ਸੰਖਿਆ ਅੰਕ ਤਾਂ ਹੈਗਾ ਨਾ 0 ਸਾਡੇ ਕੋਲੇ, ਤਾਂ ਪਹਿਲਾਂ ਬੇਟਾ ਅਸੀਂ ਵੱਡੀ ਤੋਂ ਵੱਡੀ ਸੰਖਿਆ ਲਿਖਾਂਗੇ, ਇਹ ਇਦਾਂ ਹੀ ਆ ਜਾਣੀ, ਠੀਕ ਹੈ। ਇਕਾਈ ਸਥਾਨ ਤੇ ਸਭ ਤੋਂ ਛੋਟਾ ਅੰਕ, ਵੱਡੀ ਸੰਖਿਆ ਲਿਖਣ ਦੇ ਲਈ ਇਕਾਈ ਸਥਾਨ ਤੇ ਸਭ ਤੋਂ ਛੋਟਾ ਅੰਕ 5, ਫਿਰ ਬੇਟਾ 6, ਫਿਰ 7, ਫਿਰ 8 ਤੇ ਫਿਰ 9। ਇਹ ਬਣ ਗਿਆ 98,765। ਛੋਟੀ ਤੋਂ ਛੋਟੀ ਸੰਖਿਆ ਲਿਖਣ ਦੇ ਲਈ ਬੇਟਾ ਇਕਾਈ ਸਥਾਨ ਤੇ ਸਭ ਤੋਂ ਵੱਡਾ ਅੰਕ ਅਸੀਂ ਸਭ ਤੋਂ ਵੱਡਾ ਅੰਕ ਲਿਖਦੇ ਹਾਂ। ਆਹ ਛੋਟੀ ਤੋਂ ਛੋਟੀ ਸੰਖਿਆ ਲਈ ਅਸੀਂ ਆਹ ਅੰਕ ਵਰਤਾਂਗੇ, ਸਭ ਤੋਂ ਛੋਟੇ ਅੰਕ, ਠੀਕ ਹੈ, 0 ਤੋਂ ਲੈ ਕੇ 4 ਤੱਕ। ਤਾਂ ਬੇਟਾ ਇਹ ਪਹਿਲਾਂ ਚੌਕਾ ਆ ਗਿਆ, ਫਿਰ ਉਦੂੰ ਬਾਅਦ ਦੇ ਵਿੱਚ ਬੇਟਾ ਅਸੀਂ ਲਿਖਾਂਗੇ ਤੀਆ, ਫਿਰ ਉਦੋਂ ਬਾਅਦ ਦੇ ਵਿੱਚ ਲਿਖਾਂਗੇ ਬੇਟਾ ਅਸੀਂ ਦੂਆ। ਫਿਰ ਉਦੋਂ ਬਾਅਦ ਚ ਬੇਟਾ ਏਕਾ ਨਹੀਂ ਲਿਖਾਂਗੇ, ਪਹਿਲਾਂ ਜ਼ੀਰੋ ਲਿਖਾਂਗੇ, ਕਿਉਂਕਿ ਜੇ ਇੱਥੇ ਏਕਾ ਲਿਖਤਾ, ਇੱਥੇ ਜ਼ੀਰੋ ਦੀ ਕੋਈ ਕੀਮਤ ਹੀ ਨਹੀਂ ਬਣਨੀ, ਫਿਰ ਇਹ ਚਾਰ ਅੰਕਾਂ ਦੀ ਸੰਖਿਆ ਰਹਿ ਜੂਗੀ, ਠੀਕ ਹੈ। ਬਸ ਆਹੀ ਕਨਸੈਪਟ ਇਸ ਸਵਾਲ ਦੇ ਵਿੱਚ ਕਲੀਅਰ ਕਰਨਾ ਸੀ, ਫਿਰ ਏਕਾ ਆਊਗਾ। ਤਾਂ ਇਹ ਬਣ ਗਈ 10,234। ਤਾਂ ਇਹਦੇ ਨਾਲ ਹੀ ਬੇਟਾ ਇਹ 8 ਨੰਬਰ ਸਵਾਲ ਵੀ ਕੰਪਲੀਟ ਹੋ ਗਿਆ ਤੇ ਇਹਦੇ ਨਾਲ ਇਹ ਸਾਡੀ ਐਕਸਰਸਾਈਜ਼ ਸੀ ਜਿਹੜੀ 1.3, ਇਹ ਵੀ ਕੰਪਲੀਟ ਹੋ ਗਈ। ਤੇ ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।